ਇਹ 19ਵੀਂ ਪੌੜੀ ਦੀ 13ਵੀਂ ਪੰਕਤੀ ਹੈ ਜੀ, ਵਾਰਿਆ ਨਾ ਜਾਵਾਂ ਏਕ ਵਾਰ। ਤੇ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਵਾਰਿਆ ਨਾ ਜਾਵਾਂ ਏਕ ਵਾਰ, ਉਹ ਮੇਰੇ ਮਾਲਕਾ। ਇਹ ਦੂਸਰੀ ਪੌੜੀ ਹੈ ਜੀ, ਜਿਹੜੀਆਂ ਚਾਰ, ਸੌਰੀ, ਦੂਸਰੀ ਪੰਕਤੀ ਹੈ, ਜਿਹੜੀਆਂ ਖਾਸ ਭਾਵ ਵਾਲੀਆਂ, ਖਾਸ ਅਰਥ ਵਾਲੀਆਂ, ਜਿਹੜੀਆਂ ਪੌੜੀ ਦੇ ਐਂਡ ਵਿੱਚ ਆਉਂਦੀਆਂ, ਉਹਨਾਂ ਚਾਰ ਪੌੜੀਆਂ 'ਚ ਦੂਸਰੀ ਪੰਕਤੀ ਹੈ ਜੀ। ਇਹ 17ਵੀਂ ਪੌੜੀ ਵਿੱਚ ਵੀ ਆਈ ਸੀ, ਇਹ 18ਵੀਂ ਪੌੜੀ ਵਿੱਚ ਆਈ ਸੀ ਤੇ 19ਵੀਂ ਪੌੜੀ 'ਚ ਇਹ ਤੀਸਰੀ ਵਾਰ ਆ ਚੁੱਕੀ ਹੈ ਜੀ। ਇਹ ਪੰਕਤੀ ਤੀਸਰੀ ਵਾਰ ਇਹ ਪੰਕਤੀ ਆ ਚੁੱਕੀ ਹੈ ਜੀ। ਕਿੰਨੀ ਜ਼ਰੂਰੀ ਹੋਊਗੀ ਜਿਹੜੀ ਵਾਰ-ਵਾਰ ਰਿਪੀਟ ਹੋ ਰਹੀ ਹੈ। ਵਾਰਿਆ ਨਾ ਜਾਵਾਂ, ਵਾਰਿਆ ਨਾ ਜਾਣਾ ਭਾਵ ਸਦਕੇ ਨਹੀਂ ਜਾ ਸਕਦਾ, ਆਪਣਾ ਆਪ ਵਾਰਿਆ ਨਹੀਂ ਕੀਤਾ ਜਾ ਸਕਦਾ, ਕੁਰਬਾਨ ਨਹੀਂ ਕੀਤਾ ਜਾ ਸਕਦਾ। ਨਾ ਜਾਵਾਂ ਮੇਰੇ ਪ੍ਰਭੂ ਪਰਮਾਤਮਾ, ਮੇਰੇ ਮਾਲਕ ਜੀ, ਮੈਂ ਤੁਹਾਡੇ ਤੋਂ ਇੱਕ ਵਾਰ ਵੀ ਸਦਕੇ ਨਹੀਂ ਜਾ ਸਕਦਾ, ਮੈਂ ਇੱਕ ਵਾਰ ਵੀ ਤੁਹਾਡੇ ਤੋਂ ਬਲਿਹਾਰੇ ਨਹੀਂ ਜਾ ਸਕਦਾ ਮੇਰੇ ਮਾਲਕਾ। ਪਿਕਚਰ ਉਹੀ ਰੱਖਣੀ ਹੈ ਜੋ ਮਨ ਵਿੱਚ ਸੀ ਪਹਿਲਾਂ, ਕਿ ਆਪਣੇ ਗੋਡਿਆਂ 'ਤੇ ਡਿੱਗੇ ਆ ਉਸ ਪ੍ਰਭੂ ਆਪਣੇ ਮਨ ਦੇ ਵਿੱਚ ਉਸ ਪ੍ਰਭੂ ਪਰਮਾਤਮਾ ਅੱਗੇ ਹੱਥ ਜੋੜੇ ਆ, ਬੇਨਤੀ ਕਰਦੇ ਆ, ਮੇਰੇ ਮਾਲਕਾ, ਕੁਦਰਤ ਕਵਣ ਕਹਾ ਵਿਚਾਰ, ਮੇਰੀ ਕੀ ਤਾਕਤ ਹੈ, ਮੇਰੀ ਕੀ ਸਮਰੱਥਾ ਹੈ, ਮੈਂ ਤੇਰੀ ਬਣਾਈ ਹੋਈ ਕੁਦਰਤ ਦੀ ਗੱਲ ਕਰਾਂ, ਵਰਣਨ ਕਰਾਂ, ਮੈਂ ਤਾਂ ਤੇਰੇ ਤੋਂ ਇੱਕ ਵਾਰ ਵੀ ਕੁਰਬਾਨੇ ਨਹੀਂ ਜਾ ਸਕਦਾ, ਇੱਕ ਵਾਰ ਵੀ ਬਲਿਹਾਰੇ ਨਹੀਂ ਜਾ ਸਕਦਾ, ਇੱਕ ਵਾਰ ਵੀ ਮੈਂ ਤੇਰੇ ਤੋਂ ਵਾਰਿਆ ਨਹੀਂ ਜਾ ਸਕਦਾ। ਵਾਰਿਆ ਨਾ ਜਾਵਾਂ ਇੱਕ ਵਾਰ। ਆਓ ਦੇਖੀਏ ਕਿ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਕਰਦੇ ਨੇ ਜੀ ਅਗਲੀਆਂ ਪੰਕਤੀਆਂ ਵਿੱਚ।